ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਮੈਂ ਹੈਪੀ। ਅੱਜ ਸਾਡੇ ਨਾਲ ਅੰਮ੍ਰਿਤਧਾਰੀ ਭਾਈ ਨੇ, ਜੋ ਕਿ ਨੌਜਵਾਨ ਨੇ, ਜੋ ਕਿ ਇੱਕ ਆਪਦੀ ਸੰਸਥਾ ਚਲਾ ਰਹੇ ਨੇ, ਘਨੱਈਆ ਸੇਵਾ ਚੈਰੀਟੇਬਲ ਸੁਸਾਇਟੀ, ਤੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਨੇ ਫਤਿਹ ਪ੍ਰਵਾਨ ਕਰਨੀ ਜੀ। ਮੈਂ ਮੁੱਖ ਸੇਵਾਦਾਰ ਪਰਮਜੀਤ ਸਿੰਘ ਪੰਮਾ, ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਬਰਨਾਲੇ ਤੋਂ ਜੀ।
ਕਿਵੇਂ ਤੁਹਾਡੇ ਮਨ ਦੇ ਵਿੱਚ ਇੰਨੇ ਕੰਮ ਕਰਦੇ ਹੋ ਤੁਸੀਂ, ਜਿਵੇਂ ਕਿ ਗਰੀਬਾਂ ਨੂੰ ਫ੍ਰੀ ਦੇ ਵਿੱਚ ਦਵਾਈਆਂ ਦਵਾਉਣੇ, ਇਲਾਜ ਕਰਦੇ ਹੋ, ਤੁਹਾਡੇ ਵੱਲੋਂ ਐਂਬੂਲੈਂਸ ਸੇਵਾ ਵੀ ਇੱਕ ਫ੍ਰੀ ਚਲਾਈ ਗਈ ਹੈ ਤੇ ਇਸ ਵਾਰ ਤੁਸੀਂ ਗਰੀਬਾਂ ਨੂੰ, ਲੋੜਵੰਦਾਂ ਨੂੰ ਕੰਬਲ ਵੰਡੇ ਨੇ ਤੇ ਮਰੀਜ਼ਾਂ ਨੂੰ ਦੁੱਧ ਦੀ ਸੇਵਾ ਵੀ ਕੀਤੀ ਆ।
ਹਾਂਜੀ, ਇਹ ਜਿਹੜੀਆਂ ਸੇਵਾਵਾਂ ਨੇ ਇਹ ਸਾਰੀਆਂ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ। ਲੰਮੇ ਸਮੇਂ ਤੋਂ ਨਿਰੰਤਰ ਸੇਵਾਵਾਂ ਚੱਲ ਰਹੀਆਂ ਨੇ। ਭਾਈ ਘਨੱਈਆ ਸੁਸਾਇਟੀ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਐਤਕੀਂ ਫੁੱਟਪਾਥਾਂ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਾਰੀਆਂ ਸੇਵਾਵਾਂ ਕੀਤੀਆਂ ਗਈਆਂ ਨੇ। ਜਿਵੇਂ ਸੜਕ ਜਾਂ ਫੁੱਟਪਾਥਾਂ ਤੇ ਪਏ ਉਹਨਾਂ ਨੂੰ ਅਸੀਂ ਕੰਬਲਾਂ ਦੀ ਸੇਵਾ ਕੀਤੀ ਆ। ਕੰਬਲ ਵੀ ਪੂਰੇ ਭਾਰੀ ਦਿੱਤੇ ਨੇ ਹੈਪੀ ਜੀ, ਕੋਈ ਫਾਰਮੈਲਿਟੀ ਨਹੀਂ ਕੀਤੀ ਵੀ ਜਾਂ ਕੋਈ ਲੋਈ ਦੇਤੀ ਆ ਪਤਲੀ ਜੀ, ਵੀ ਅਸੀਂ ਇਹ ਕਹਿੰਦੇ ਵੀ ਚਾਹੇ ਘੱਟ ਕਰ ਲਓ ਪਰ ਵਧੀਆ ਕਰੋ। ਜਿਹੜੇ ਉਹ ਕੰਬਲ ਵੰਡੇ ਨੇ ਬਹੁਤ ਭਾਰੀ ਕੰਬਲ ਨੇ ਜੀ। ਅਸੀਂ ਇਹ ਪਿੱਛੇ ਜਿਹਾ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਆਪਣੇ ਨਾ ਇੱਥੇ ਸਟੇਸ਼ਨ ਤੇ, ਰੇਲਵੇ ਸਟੇਸ਼ਨ ਤੇ ਇੱਕ ਵਿਅਕਤੀ ਪਿਆ ਤੀ ਜੀ, ਬਜ਼ੁਰਗ ਸੀਗੇ, ਉਹ ਵਿਚਾਰਾ ਪੱਲੀ ਲਈ ਪਿਆ ਤੀ। ਸੰਗਤ ਜੀ, ਤੁਸੀਂ ਦੇਖੋ ਵੀ ਅੱਜ ਪੋਹ ਦੇ ਮਹੀਨੇ ਦੇ ਵਿੱਚ ਆਪਾਂ ਰਜਾਈਆਂ ਦੇ ਵਿੱਚ ਪੈ ਕੇ ਕਮਰਿਆਂ ਦੇ ਵਿੱਚ ਹੀਟਰ ਛੱਡਦੇ ਆ, ਫਿਰ ਵੀ ਆਪਾਂ ਨੂੰ ਠੰਡ ਲੱਗਦੀ ਆ। ਪਰ ਉਹ ਇੱਕ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਲਈ ਮੈਂ ਕਹਿਣਾ ਵੀ ਇਹਦੇ 'ਚ ਕੋਈ ਜਾਤ ਧਰਮ ਨਹੀਂ, ਇੱਕ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ, ਵਿਚਾਰਾ ਪੱਲੀ ਲਈ ਪਿਆ ਤੀ ਜੀ। ਉੱਤੇ ਤੁਸੀਂ ਵੀਡੀਓ ਚੱਲਦੀ 'ਚ ਦੇਖਿਓ, ਉਹਨੂੰ ਪੱਲੀ ਲਹਾ ਕੇ ਉਹਨੂੰ ਕੰਬਲ ਦਿੱਤਾ ਗਿਆ। ਤੇ ਅਸੀਂ ਇੱਥੇ ਧੰਨਵਾਦ ਕਰਦੇ ਹਾਂ ਸਾਡੇ ਦਾਨੀ ਵੀਰਾਂ ਦਾ, ਜਿਨ੍ਹਾਂ ਦੀਆਂ ਕਿਰਤ ਕਮਾਈਆਂ ਦੇ ਦਸਵੰਧ ਦੇ ਨਾਲ ਐਦਾਂ ਦੇ ਲੋੜਵੰਦਾਂ ਨੂੰ ਸੇਵਾ ਕੀਤੀ ਜਾਂਦੀ ਹੈ ਜੀ।
ਕਿਵੇਂ ਮਨ ਦੇ ਵਿੱਚ ਕਿਵੇਂ ਆਉਂਦਾ ਕਿ ਇਹ ਸਾਰੀਆਂ ਸੇਵਾਵਾਂ ਤੁਹਾਡੇ ਵੱਲੋਂ ਚਾਲੂ ਕੀਤੀਆਂ ਗਈਆਂ, ਚਲਾਈਆਂ ਗਈਆਂ ਨੇ, ਕੀ ਸੋਚ ਕੇ, ਕਿੱਦਾਂ?
ਇਹ ਨਾ ਜੀ, ਮੈਂ ਪਿੱਛੇ ਜੇ ਵੀ ਸਾਡੇ ਹੈਪੀ ਭਰਾ ਜੀ, ਬਾਈ ਜੀ ਪੱਤਰਕਾਰ, ਇਹਨਾਂ ਵੱਲੋਂ ਇੱਕ ਮੇਰੀ ਇੰਟਰਵਿਊ ਕੀਤੀ ਗਈ ਸੀ। 15 ਦੇ ਵਿੱਚ ਮੈਂ ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ ਜੀ। ਉਸ ਟਾਈਮ ਮੇਰੀ ਸਿੱਖ ਸੰਗਤਾਂ ਨੇ ਮਦਦ ਕਰੀ ਤੀ ਔਰ ਉਸ ਤੋਂ ਬਾਅਦ ਹੀ ਮੈਂ ਆਪਣਾ 15 ਚ ਅੰਮ੍ਰਿਤ ਕੇਸ ਰੱਖੇ ਤੀ, 18 ਚ ਅੰਮ੍ਰਿਤ ਛਕਿਆ ਤੀਗਾ। ਬਹੁਤ ਉਸ ਟਾਈਮ ਤੇ ਮੇਰੀ ਸਿੱਖ ਸੰਗਤਾਂ ਨੇ ਮਦਦ ਕਰੀ ਤੇ ਫਿਰ ਮੈਂ ਵੀ ਇਹੀ ਸੋਚਿਆ ਵੀ ਜਿਹੜਾ ਮੇਰਾ ਰਹਿੰਦਾ ਜੀਵਨ ਆ ਉਹ ਮੈਂ ਸੇਵਾ ਦੇ ਵਿੱਚ ਲਾਵਾਂ ਜੀ। ਤੇ ਸਾਡੀਆਂ ਕਲੱਬ ਦੀਆਂ ਐਂਬੂਲੈਂਸਾਂ ਵੀ ਚੱਲਦੀਆਂ ਨੇ ਤੇ ਹੁਣ ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਸਪੀਟਲ ਦੇ ਵਿੱਚ ਦੁੱਧ ਦੀ ਸੇਵਾ ਕੀਤੀ ਹੈ ਜੀ ਮਰੀਜ਼ਾਂ ਨੂੰ, ਕਿਉਂਕਿ ਸੜਕ ਤੇ ਤਾਂ ਆਪਾਂ ਹਰੇਕ ਹੀ ਪਈ ਜਾਂਦਾ ਸੀ, ਪਰ ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਜਿਹੜੀ ਚੀਜ਼ ਦੀ ਲੋੜ ਆ ਉੱਥੇ ਜਾਵੇ ਜਿੱਥੇ ਲੋੜ ਆ ਗਈ। ਹੁਣ ਮਰੀਜ਼ਾਂ ਦੇ ਲਈ ਦੁੱਧ ਦੀ ਸੇਵਾ ਕੀਤੀ ਹੈ ਜੀ। ਬਾਕੀ ਸਾਡੇ ਇੱਥੇ ਬਾਲਮੀਕ ਚੌਂਕ ਦੇ ਵਿੱਚ ਲੇਬਰ, ਪਿੰਡਾਂ ਦੇ ਵਿੱਚੋਂ ਵਿਚਾਰੇ ਮਜ਼ਦੂਰ ਕੰਮ ਕਰਨ ਆਉਂਦੇ ਨੇ ਜੀ, ਉਹਨਾਂ ਨੂੰ ਕੱਲ੍ਹ ਅਸੀਂ ਦੁੱਧ ਦੀ ਸੇਵਾ ਕੀਤੀ ਹੈ ਜੀ, ਜੋ ਕਿ ਗਰਮ ਦੁੱਧ ਨਾਲ ਕਾਜੂ ਬਦਾਮ ਹੋਰ ਸਾਰਾ ਪਿਸਤਾ ਪਾ ਕੇ ਉਹਨਾਂ ਨੂੰ ਦੁੱਧ ਦੀ ਸੇਵਾ ਕੀਤੀ ਗਈ ਹੈ ਜੀ। ਬਾਕੀ ਭਾਈ ਘਨੱਈਆ ਲੋਕ ਸੇਵਾ ਸੁਸਾਇਟੀ ਵੱਲੋਂ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ ਜੀ।
ਕਿਹੜੀਆਂ ਕਿਹੜੀਆਂ ਸੇਵਾਵਾਂ ਨੇ, ਇਹ ਵੀ ਦੱਸਿਆ ਜਾਣ ਸਾਡੇ ਦਰਸ਼ਕਾਂ ਨੂੰ।
ਹਾਂਜੀ, ਇਹਦੇ ਵਿੱਚ ਸੇਵਾਵਾਂ ਚੱਲਦੀਆਂ ਨੇ ਜੀ, ਜਿੱਦਾਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇਣਾ ਜੀ। ਕਿਸੇ ਦੀ ਮਰਗ ਹੋ ਗਈ, ਉਹ ਮਰਗ ਦੇ ਵਿੱਚ ਆਪਦਾ ਭੋਗ ਨਹੀਂ ਪਾ ਸਕਦਾ ਜੀ, ਕਿਉਂਕਿ ਭੋਗ ਦੇ ਉੱਤੇ ਕੋਈ ਐਸਟੀਮੇਟ ਨਹੀਂ ਹੁੰਦਾ ਸੰਗਤ ਜੀ ਵੀ ਇੱਥੇ ਕਿੰਨਾ ਖਰਚ ਆਊ ਤੇ ਕਿੰਨੇ ਬੰਦੇ ਆਉਣਗੇ। 500 ਵੀ ਹੋ ਸਕਦਾ, 100 ਵੀ ਹੋ ਸਕਦਾ, ਚਾਹੇ ਕੋਈ ਗਰੀਬ ਆ ਜੀ, ਪਰ ਉਹਦੇ ਵੀ ਹਰੇਕ ਬੰਦਾ ਦੁੱਖ ਸਾਂਝਾ ਕਰਨ ਜਾਂਦਾ, ਪਰ ਉੱਥੇ ਚਾਹ ਰੋਟੀ ਤਾਂ ਦੇਣੀ ਪੈਂਦੀ ਨੇ ਜੀ। ਉਹਦੇ ਵਿੱਚ ਜਿਵੇਂ ਕੋਈ ਗਰੀਬ ਬੰਦਾ ਆਪਦਾ ਭੋਗ ਨਹੀਂ ਪਾ ਸਕਦਾ, ਮਰਗ ਦੇ ਭੋਗ ਤੇ ਰਾਸ਼ਨ ਦੇਣਾ, ਗਰੀਬ ਲੜਕੀਆਂ ਦੇ ਵਿਆਹ ਕਰਨੇ ਤੇ ਬਾਕੀ ਮੈਡੀਕਲ ਕੈਂਪ ਲਾਉਣੇ, ਜਿੱਦਾਂ ਮੈਡੀਕਲ ਕੈਂਪ ਦੇ ਵਿੱਚ ਦਵਾਈਆਂ ਦੇਣੀਆਂ, ਟੈਸਟ ਕਰਾਉਣੇ। ਕੋਈ ਗਰੀਬ ਬੰਦਾ ਕੋਈ ਆਪਦਾ ਟੈਸਟ ਨਹੀਂ ਕਰਵਾ ਸਕਦਾ ਜੀ, ਉਹ ਸੰਸਥਾ ਵੱਲੋਂ ਟੈਸਟ ਕਰਾਏ ਜਾਂਦੇ ਆ ਜੀ। ਉਹਦੇ ਕੋਈ ਸਕੈਨ ਕਰਾਉਣੀ ਹੈਗੀ, ਖੂਨਦਾਨ ਕੈਂਪ ਲਾਉਣੇ। ਜਿੱਦਾਂ ਅਸੀਂ ਹੁਣ ਮੂਹਰੇ ਸਲਾਹ ਕਰ ਰਹੇ ਹਾਂ ਜੀ, ਜਿੱਦਾਂ ਹੁਣ 24 ਖਤਮ ਹੋਣ ਵਾਲਾ, 25 ਦੇ ਵਿੱਚ ਅਸੀਂ ਸੋਚਿਆ ਵੀ ਫਰਵਰੀ ਮਾਰਚ ਦੇ ਵਿੱਚ ਆਪਾਂ ਅੱਖਾਂ ਦਾ ਬਹੁਤ ਵੱਡਾ ਕੈਂਪ ਲਾਉਣ ਜਾ ਰਹੇ ਹਾਂ ਜੀ। ਵੱਡੇ ਪੱਧਰ ਤੇ ਅੱਖਾਂ ਦੇ ਲੈਂਜ ਫ੍ਰੀ ਪਾਵਾਂਗੇ, ਦਵਾਈਆਂ ਫ੍ਰੀ ਦੇਣੀਆਂ। ਇਸ ਤਰ੍ਹਾਂ ਦੀਆਂ ਸਾਰੀਆਂ ਸੇਵਾਵਾਂ ਭਾਈ ਘਨੱਈਆ ਸੰਸਥਾ ਵੱਲੋਂ ਚੱਲ ਰਹੀਆਂ ਨੇ ਜੀ। ਬਾਕੀ ਇਹਦੇ ਵਿੱਚ ਇਹ ਜਿਹੜੀਆਂ ਸੇਵਾਵਾਂ ਨੇ ਸਾਰੀਆਂ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਜੀ। ਦਾਨੀ ਵੀਰਾਂ ਦਾ ਇੱਕ ਇੱਕ ਰੁਪਈਆ ਸਹੀ ਜਗ੍ਹਾ ਤੇ ਲੱਗਦਾ ਜੀ। ਤੁਸੀਂ ਭਾਈ ਘਨੱਈਆ ਲੋਕ ਸੇਵਾ ਸੁਸਾਇਟੀ ਰਜਿਸਟਰਡ ਬਰਨਾਲਾ ਦੇ ਪੇਜ ਤੇ ਸਾਰੀਆਂ ਸੇਵਾਵਾਂ ਦੇਖ ਸਕਦੇ ਹੋ ਜੀ। ਤੇ ਦਾਨੀ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਵੱਧ ਤੋਂ ਵੱਧ ਦਾਨੀ ਵੀਰ ਜੁੜ ਕੇ ਇਸ ਸੰਸਥਾ ਦੇ ਨਾਲ ਆਪਣਾ ਦਸਵੰਧ ਸਹੀ ਥਾਂ ਤੇ ਲਾ ਸਕਦੇ ਹੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਪਰਮਜੀਤ ਸਿੰਘ ਪੰਮਾ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਵੱਲੋਂ ਜਿਹੜੀਆਂ ਜਿਹੜੀਆਂ ਵੀ ਸੇਵਾਵਾਂ ਚੱਲ ਰਹੀਆਂ ਨੇ, ਉਹ ਤੁਹਾਨੂੰ ਸਾਰੀਆਂ ਦੱਸੀਆਂ। ਦੇਖਦੇ ਰਹੋ ਸਾਂਝਾ ਟੀਵੀ ਬਰਨਾਲਾ।